ਕਿ ਜਾ ਕੇ ਤੂੰ ਗੱਡੀ 'ਚ ਬਹਿ ਜਾ, 10 ਮਿੰਟ ਉਹਦੇ ਨਾਲ ਗੱਲ ਕਰ, ਇਹ ਤੋਂ ਬਾਅਦ ਇਹ ਆਪਣਾ ਕੰਮ ਖਤਮ ਹੈ। ਉਹ ਵੀ ਬੜੀ ਖੁਸ਼ ਹੋ ਗਈ ਇੱਕਦਮ ਕਿ ਦੇਖੋ, ਇੱਕ ਤਾਂ ਉਹ ਪ੍ਰੈਗਨੈਂਟ ਆ, ਉਹਦੇ ਬੱਚਾ ਹੋਣ ਵਾਲਾ, ਮਤਲਬ 3 ਮੰਥ ਸੀ ਪ੍ਰੈਗਨੈਂਟ ਸੀਗੀ।
ਅੱਛਾ।
ਇੱਕ ਤਾਂ ਉਹ ਨਵਾਂ ਬੇਬੀ ਹੋਣ ਵਾਲਾ, ਫਿਰ ਉਹਨੂੰ ਇੱਕਦਮ ਲੱਗਿਆ ਕਿ ਮੈਂ ਤਾਂ ਮੇਰਾ ਘਰ ਜਿਹੜਾ ਹੁਣ ਵਸ ਜਾਊਗਾ, ਹੈ ਨਾ। ਉਸੇ ਕਿਉਂਕਿ ਔਰਤ ਹਰ ਹੀਲੇ ਜਿਹੜੀ ਚਾਹੁੰਦੀ ਹੁੰਦੀ ਹੈ ਕਿ ਮੇਰਾ ਘਰ ਕਿਵੇਂ ਨਾ ਕਿਵੇਂ ਵਸੇ, ਹੈ ਨਾ, ਮਤਲਬ ਜਦੋਂ ਬੱਚਿਆਂ ਖਾਤਰ ਵੀ ਹੁੰਦਾ ਕੁਛ। ਤਾਂ ਉਹ ਜਾ ਕੇ ਉਹ ਗੱਡੀ 'ਚ ਬਹਿ ਗਈ। ਉਹਨੇ ਵੀ ਹਾਈ ਹੈਲੋ ਕੀਤੀ ਪਹਿਲਾਂ, ਕਹਿੰਦੀ ਚੱਲ ਕੋਈ ਨਹੀਂ, ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਰਾਈਡ ਜਿਹੀ ਲੈਂਦੇ ਹਾਂ ਅੱਗੇ। ਅਤੇ ਉਹ ਗੱਡੀ 'ਚ ਬਿਠਾ ਲਿਆ ਉਹਨੂੰ, ਗੱਡੀ 'ਚ ਬਿਠਾ ਕੇ ਅੱਗੇ ਲੈ ਗਏ ਉਹਨੂੰ।
ਉਹਨੂੰ ਗੱਡੀ 'ਚ ਬਿਠਾ ਲਿਆ ਜਾਂਦਾ ਹੈ।
ਤਾਂ ਅੱਗੇ ਕਿਸੇ ਸੁੰਨਸਾਨ ਜਗ੍ਹਾ 'ਤੇ ਜਾ ਕੇ ਉਹਨਾਂ ਨੇ ਗਲ ਘੁੱਟਿਆ ਉਹਦਾ।
ਅੱਛਾ ਜੀ।
ਗਲ ਘੁੱਟਿਆ ਅਤੇ ਉਹ ਐਡੀ ਜਲਦੀ ਮਾਰਨਾ ਕਿਹੜਾ ਸੌਖਾ ਹੁੰਦਾ। ਅਤੇ ਉਹਦੇ ਨਾਲ ਨਹੀਂ ਗੱਲ ਬਣੀ ਤਾਂ ਫਿਰ ਨਾਲਾ ਕੋਈ ਉਹਨਾਂ ਨੂੰ ਉੱਦਾਂ ਲੈ ਕੇ ਉਹਦਾ ਗਲ ਘੁੱਟਿਆ।
ਅੱਛਾ ਜੀ।
ਅਤੇ ਇਹ ਵੀ ਗੱਲ ਆਈ ਇਨਵੈਸਟੀਗੇਸ਼ਨ ਦੇ ਵਿੱਚ ਕਿ ਲਾਈਵ ਨੇ ਫੋਨ ਕਰਕੇ ਉਧਰ ਲਾਈਵ ਦਿਖਾਇਆ ਕਿਤੇ ਵਿਆਹ ਹੁਣ ਆਹ ਪਈ ਹੈ।
ਅੱਛਾ।
ਉਹ ਜਦੋਂ ਅਨਕੌਂਸ਼ੀਅਸ ਹੋ ਗਈ ਜਾਂ ਕਹ ਲਓ ਮਰਨ ਵਾਲੀ ਹੋ ਗਈ, ਹੈ ਨਾ ਜੀ।
ਉਹ ਲਾਈਵ ਕਿਉਂ ਦਿਖਾ ਰਹੇ ਸੀ ਉਹ?
ਉਹਦੇ ਹਸਬੈਂਡ।
ਅੱਛਾ, ਮਤਲਬ ਕਰੂਅਲਟੀ ਦੀ ਹੱਦ।
ਇਹ ਕਰੂਅਲਟੀ ਦੀ ਹੱਦ ਆ, ਹੈ ਨਾ ਜੀ। ਤਾਂ ਉਹ ਜਿਹੜੀ KIRANJIT KAUR ਸੀ ਤਾਂ ਨੈਕਸਟ ਡੇ ਹੀ ਆਪਣਾ ਕੰਮ ਕੀਤਾ ਉਹਨੇ ਜਦੋਂ, ਅਤੇ ਉਹ ਚਲੀ ਗਈ, ਵਾਪਸ ਚਲੀ ਗਈ। ਅੱਛਾ, ਉਸ ਤੋਂ ਬਾਅਦ ਉਹਨੇ ਡੈੱਡ ਬੋਡੀ ਲਿਜਾ ਕੇ ਨਹਿਰ 'ਚ ਸੁੱਟ ਤੀ।
ਅੱਛਾ, ਇਹ ਕਤਲ ਕਿਹੜੀ ਜਗ੍ਹਾ ਤੇ ਕੀਤਾ ਜਾਂਦਾ ਉਹਦਾ?
ਕਤਲ ਹੁਣ ਮੈਨੂੰ ਖਿਆਲ ਨਹੀਂ, ਇੱਕ ਜਗ੍ਹਾ ਕਿਤੇ ਸੀਗੀ ਉਹ ਮੇਰੇ I can't recollect ਕਿੱਥੇ ਜਗ੍ਹਾ।
ਘਰ ਦੇ ਨੇੜੇ ਹੀ ਜਾਂ ਉੱਥੋਂ ਲੈ ਜਾਂਦੇ ਦੂਰ?
ਨਹੀਂ, ਉੱਥੋਂ ਘਰੋਂ ਦੂਰ ਸੀਗੀ ਉਹ।
ਅੱਛਾ ਜੀ।
ਲਹਿਰੇ ਕੋਲ ਨਹਿਰ ਹੈ ਕੋਈ ਨਹਿਰ, ਜਿੱਥੋਂ ਦੀ ਬੋਡੀ ਬਰਾਮਦ ਹੋਈ ਹੈ।
ਸੰਗਰੂਰ ਜ਼ਿਲ੍ਹੇ 'ਚ ਲਹਿਰਾ ਗਾਗਾ।
ਹਾਂਜੀ, ਉੱਥੋਂ, ਕਿਉਂਕਿ ਇਹ ਸਮਾਣੇ ਦੇ ਨੇੜੇ ਤੇੜੇ ਰਹਿਣ ਵਾਲੇ ਸੀਗੇ, ਜਿਹੜੀ ਕਿਰਨਪ੍ਰੀਤ ਹੈ ਜਾਂ ਕਿਰਨਜੀਤ ਹੈ, ਤਰਨਜੀਤ ਹੈ, ਦੋਨੇ ਉੱਥੇ ਹੀ ਇਹਨਾਂ ਨੇ ਕਿਤੇ ਉਹਨੂੰ ਮਾਰਿਆ।
ਅੱਛਾ।
ਚਲੋ ਬਾਅਦ 'ਚ ਤਾਂ ਜਿਹੜੀ ਉਹ ਫਿਰ ਉਹ ਟਰੇਸ ਹੋ ਗਿਆ, ਉਹ ਇਹ ਵੀ ਫੜੀ ਗਈ ਅਤੇ ਲੜਕੇ ਵੀ ਫੜੇ ਗਏ, ਉਹ ਜੇਲ੍ਹ ਚਲੀ ਗਈ ਲੜਕੀ ਤਾਂ, ਜਿਹੜੀ ਭੈਣ ਸੀ ਕਿਰਨਜੀਤ ਦੀ, ਤਰਨਜੀਤ। ਅਤੇ ਫਿਰ ਗੱਲ ਚੱਲੀ ਇਹਦੀ ਇਹਨਾਂ ਦੀ ਕਿ ਇਹਨਾਂ ਦਾ ਕੀ ਕੀਤਾ ਜਾਵੇ, ਐਕਸਟ੍ਰੈਡੀਸ਼ਨ ਦੀ ਗੱਲ ਚੱਲੀ।
ਨਹੀਂ, ਪਹਿਲਾਂ ਇਹ ਦੱਸੋ ਉਹ ਮੁੰਡਿਆਂ ਨੇ ਕੀ ਕਨਫੈਸ ਕੀਤਾ? ਉਹਨਾਂ ਨੂੰ ਕੋਈ ਪੈਸੇ ਦਿੱਤੇ ਸੀ? ਉਹਨਾਂ ਨਾਲ ਸੰਬੰਧ ਕੀ ਸੀ?
ਮੁੰਡਿਆਂ ਨਾਲ ਇਹਨਾਂ ਦੇ ਐਕਚੁਅਲੀ ਜਿਵੇਂ ਯੰਗ ਮੁੰਡੇ ਸੀਗੇ, ਸੋਹਣੀਆਂ ਕੁੜੀਆਂ ਸੀਗੀਆਂ, ਉਹਨਾਂ ਦੇ ਰਿਲੇਸ਼ਨ ਨਹੀਂ ਸੀਗੇ, ਬਸ ਜਿਵੇਂ ਕਹ ਲਓ ਪੰਜਾਬੀ 'ਚ ਕਹਿੰਦੇ ਵੀ ਯਾਰੀ ਦੋਸਤੀ 'ਚ ਹੀ ਸੀਗਾ ਸਾਰਾ ਕੰਮ ਉਹਨਾਂ ਨਾਲ, ਕਿਉਂਕਿ ਇਹ ਘਰੇ ਕਹਿ ਕੇ ਆਈਆਂ ਕਿ ਦਰਬਾਰ ਸਾਹਿਬ ਚੱਲੀਆਂ ਸੀ।
ਅੱਛਾ।
ਉੱਦਣ ਸੰਗਰੂਰ ਇਹ ਇੱਕ ਹੋਟਲ ਦੇ ਵਿੱਚ ਵੀ ਰਹੀਆਂ, ਆਪਦੇ ਉਹਨਾਂ ਮੁੰਡਿਆਂ ਨਾਲ ਹੀ ਰਹੀਆਂ ਦੋਨੇ ਭੈਣਾਂ।
ਅੱਛਾ।
ਅਤੇ ਉੱਥੇ ਵੀ ਇਸ ਦੀ ਬੜਾ ਰਿਐਕਸ਼ਨ ਹੋਇਆ ਆਸਟ੍ਰੇਲੀਆ ਦੇ ਵਿੱਚ ਵੀ, ਸੋ ਉਹਨੂੰ ਵੀ ਪੁੱਛ ਗਿੱਛ ਹੋਈ। He is under surveillance till now. ਮੈਂ ਸੁਣਿਆ ਹੈਗਾ ਕਿ ਆਸਟ੍ਰੇਲੀਅਨ ਪੁਲਿਸ ਨੇ ਵੀ ਉਹਨਾਂ ਨੂੰ ਪੁੱਛਗਿੱਛ ਕੀਤੀ ਹੈਗੀ ਹੈ। ਚਲੋ ਉਹ ਤਾਂ ਉਹਨੇ ਡਿਨਾਈ ਕੀਤਾ ਜਸਪ੍ਰੀਤ ਨੇ ਤਾਂ, ਤਾਂ ਹੁਣ ਉਹਦੀ ਐਕਸਟ੍ਰੈਡੀਸ਼ਨ ਦੀ ਕਾਰਵਾਈ ਜਿਹੜੀ ਚੱਲ ਰਹੀ ਹੈਗੀ ਹੈ, ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ, ਕੋਰਟ ਦੇ ਵਿੱਚ ਗਵਾਹੀਆਂ 'ਤੇ ਕੇਸ ਹੈ। ਮੋਸਟ ਪ੍ਰੋਬੇਬਲੀ ਜਦੋਂ ਇਹ ਕਨਵਿਕਟ ਹੋਣਗੇ ਤਾਂ ਉਸ ਤੋਂ ਬਾਅਦ ਪੋਸੀਬਲੀ ਕਿ ਇਹਨਾਂ ਦੀ ਐਕਸਟ੍ਰੈਡੀਸ਼ਨ ਹੋ ਸਕਦੀ ਹੈ, ਜਸਪ੍ਰੀਤ ਦੀ ਵੀ ਤੇ ਕਿਰਨਜੀਤ ਦੀ ਵੀ।
ਕਿਰਨਜੀਤ ਜੀ।
ਉਹਦੇ ਵਿੱਚ ਇਹ ਹੈ ਕਿ ਜਿਵੇਂ ਕੋਈ ਟ੍ਰੀਟੀ ਦੇ ਅੰਡਰ ਹੈਗਾ ਕਿ ਉਹਨਾਂ ਨੇ ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੋਂ ਕੋਈ ਅਸ਼ੋਰੈਂਸ ਮੰਗਦੇ ਹੈਗੇ ਆ ਇਨ ਰਿਟਨ ਆਸਟ੍ਰੇਲੀਆ ਵਾਲੇ ਕਿ ਸਾਨੂੰ ਦੱਸੋ ਕਿ ਤੁਸੀਂ ਕੈਪੀਟਲ ਪਨਿਸ਼ਮੈਂਟ ਨਹੀਂ ਦਿਓਗੇ ਇਹਨਾਂ ਨੂੰ। ਉਸ ਲੈਵਲ 'ਤੇ ਜੀ ਕੰਮ ਰੁਕਿਆ ਹੋਇਆ ਇਹਨਾਂ ਦਾ।
ਜਦੋਂ ਐਕਸਟ੍ਰੈਡੀਸ਼ਨ ਦੀ ਸਾਰੀ ਕਾਰਵਾਈ ਚੱਲਦੀ ਸੀ, ਤੁਸੀਂ ਉੱਥੇ ਕਿਹੜੀ ਮਿਨਿਸਟਰੀ ਨਾਲ ਇਨ ਟੱਚ ਸੀ, ਕੀ ਕੁਛ ਉੱਥੇ ਕੀ ਕੀ ਪ੍ਰੋਸੀਜਰ ਹੋਇਆ ਉਹ ਸਾਰਾ?
ਹਾਂਜੀ, ਮੈਂ ਉੱਥੇ, ਹਾਂਜੀ, ਮੈਂ ਉੱਥੋਂ ਫਾਈਲ ਲੈ ਕੇ ਸਾਰੀ, ਹਾਂ, ਉੱਥੇ ਜਾ ਕੇ ਫਾਈਲ ਲੈ ਕੇ ਸਾਰੀ ਮੈਂ ਉਹ ਜਿਹੜੀ ਆਪਣੀ ਦਿੱਲੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੈਗੇ, ਉੱਥੇ ਪਰਸਿਊ ਕੀਤਾ, ਕੇਸ ਤਿਆਰ ਕੀਤਾ ਸਾਰਾ।
ਹੂੰ
ਉੱਥੇ ਜਿਹੜੀ ਕੈਨੇਡੀਅਨ ਹਾਈ ਕਮਿਸ਼ਨ ਦੇ ਵਿੱਚ ਜਿਹੜੀ ਕੋਈ ਪੁਲਿਸ ਸੀਗੀ, ਉਹਨਾਂ ਨੂੰ ਵੀ ਮਿਲੇ ਅਸੀਂ, ਸਾਰਾ ਉਹਨੂੰ ਐਕਸਪਲੇਨ ਕੀਤਾ ਉਦੋਂ।
ਹੂੰ
ਅਤੇ ਉਹ ਫਿਰ ਮੇਰੀ ਟ੍ਰਾਂਸਫਰ ਹੋ ਗਈ, ਉਸ ਤੋਂ ਬਾਅਦ ਮੈਂ ਇੱਧਰ ਆ ਗਿਆ, ਕਮਾਂਡੋ 'ਚ ਮੈਂ ਚਲਾ ਗਿਆ ਸੀ।
ਓਕੇ।
ਸੋ ਇਹ ਦੇਖੋ ਤੁਸੀਂ ਕਿ ਇੱਕ ਬੰਦਾ, ਮੈਂ ਪਹਿਲਾ ਕੇਸ ਦੇਖਿਆ ਕਿ ਆਪਣੇ ਬੱਚਿਆਂ ਨੂੰ ਦੀ ਨਹੀਂ ਦੇਖਿਆ ਉਹਨੇ, ਬੱਚਿਆਂ ਬਾਰੇ ਨਹੀਂ ਸੋਚਿਆ। ਆਪਣੀ wife, she is extremely beautiful, ਬਹੁਤ ਸੋਹਣੀ ਸੀ ਲੜਕੀ ਜਿਹੜੀ ਮਰੀ ਆ, ਹੈ ਨਾ ਜੀ, ਬੜਾ ਬਰੂਟਲੀ ਅਤੇ ਅਗਾਂਹ ਮਾਰਨ ਵਾਲੇ ਵੀ ਦੇਖੋ ਤੁਸੀਂ, ਦੋਨੇ ਦੋਨੇ ਭੈਣਾਂ, ਦੋ ਲੜਕੀਆਂ ਨੇ ਮਰਡਰ ਕੀਤਾ। ਵੀ ਕਈ ਚੀਜ਼ਾਂ ਅਨਇਮੇਜਿਨੇਬਲ ਨੇ ਇਸ ਦੇ ਕੇਸ ਦੇ ਵਿੱਚ ਜਿਹੜੀਆਂ ਤੁਸੀਂ ਦੇਖੋ।
ਉਸ ਔਰਤ ਨੇ ਕੁਝ ਹੋਰ ਕਨਫੈਸ ਕੀਤਾ ਤੁਹਾਡੇ ਡਿਊਰਿੰਗ ਇੰਟਰੋਗੇਸ਼ਨ? ਕਿਰਨ ਜਿਹੜੀ ਤਰਨਜੀਤ ਕੌਰ, ਉਹ ਕਿਵੇਂ ਇਨਫਲੂਐਂਸ ਆਉਂਦੀ ਹੈ ਮਰਡਰ ਲਈ, ਉਹ ਕਿਵੇਂ ਮੰਨ ਜਾਂਦੀ?
ਹਾਂਜੀ, ਉਹ ਤਾਂ ਆਪਣੀ ਭੈਣ ਕਰਕੇ ਹੀ ਸੀਗਾ, ਭੈਣ ਨੇ ਹੀ ਉਹਨੂੰ ਵਾਸਤੇ ਪਾਏ ਵੀ ਆਹ ਕੰਮ ਕਰਨਾ ਜ਼ਰੂਰੀ ਆ। ਜਿਵੇਂ ਕੋਈ ਕਹਿ ਲਓ, ਜਿਵੇਂ ਅੰਨ੍ਹਾ ਨਹੀਂ ਹੁੰਦਾ ਬੰਦਾ ਹੋਇਆ ਹੁੰਦਾ ਆਪਦੇ ਕਿਸੇ ਕਿਸੇ ਆਪਦੇ ਰਿਲੇਸ਼ਨ ਦੇ ਵਿੱਚ, ਤਾਂ ਉਹ ਤਾਂ ਉਹਦਾ ਹੋਰ ਤਾਂ ਕੋਈ ਮਕਸਦ ਨਹੀਂ ਸੀਗਾ ਆਪਣੀ ਭੈਣ ਤੋਂ ਬਿਨਾਂ, ਮਤਲਬ ਭੈਣ ਦੇ ਨਾਲ ਹੀ ਲੱਗ ਕੇ ਉਹਨੇ ਕੀਤਾ ਸਾਰਾ ਕੁਛ ਇਹ।
ਹੂੰ
ਅਤੇ ਫਿਰ ਤੁਸੀਂ ਦੇਖੋ ਕਿ ਜਿਹੜੇ ਬੱਚੀ ਹੈਗੀ ਆ, ਜਿਹੜੀ ਦੀ 4 ਸਾਲ ਦੀ ਬੱਚੀ ਸੀਗੀ, ਉਹ ਹੁਣ ਉਹਦੇ ਜੋ ਮੇਰੇ ਨਾਲ ਫੋਨ 'ਤੇ ਇਹਦੇ ਰਿਸ਼ਤੇਦਾਰ ਦੀ ਗੱਲ ਹੋਈ, ਕਹਿੰਦੇ ਵੀ ਉਹ ਆਪਣੇ ਦਾਦਾ ਦਾਦੀ ਕੋਲ ਚਲੀ ਗਈ, ਜਸਪ੍ਰੀਤ ਦੇ ਪੇਰੈਂਟਸ ਕੋਲ ਚਲੀ ਗਈ, ਉੱਥੋਂ ਉਹ ਜਾਂ ਉੱਥੋਂ austrila ਚਲੇ ਗਏ।
ਹੂੰ ਹੂੰ
ਹੁਣ ਉਹ ਆਪਣੇ ਬਾਪ ਨਾਲ ਹੀ ਰਹਿ ਰਹੀ ਹੈ, ਮਤਲਬ ਜਿਹੜੇ ਗੱਲ ਉਹ ਬੱਚੀ ਆਸਟ੍ਰੇਲੀਆ ਦੇ ਵਿੱਚ।
ਉਹ ਬੱਚੀ ਆਸਟ੍ਰੇਲੀਆ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਉੱਥੇ ਬੜਾ ਸ਼ਾਰਪ ਰਿਐਕਸ਼ਨ ਹੋਇਆ ਔਰ ਹੋਇਆ, ਉੱਥੋਂ ਦੀ ਕੋਈ ਐਕਟੀਵਿਟੀ ਜਿਹੜੀ ਤੁਸੀਂ ਸਾਡੇ ਨਾਲ ਕੋਈ ਸ਼ੇਅਰ ਕਰ ਸਕੋ, ਉੱਥੇ ਕੀ ਹੋਇਆ ਤੇ ਤੁਹਾਡੀ ਪੁਲਿਸ ਦੀ ਇਹਦੇ ਨਾਲ ਗੱਲ ਹੋਈ ਹੋਵੇ ਤਾਂ ਇਹ ਕੀ ਕਹਿੰਦਾ ਸੀ?
ਹਾਂਜੀ, ਨਹੀਂ, ਉੱਥੋਂ ਸਾਡੀ ਉੱਥੋਂ ਇਹਦੀ ਪੁਲਿਸ ਨਾਲ ਗੱਲ ਤਾਂ ਨਹੀਂ ਹੋਈ, ਪੁਲਿਸ ਦਾ ਤਾਂ ਖੈਰ ਫੋਨ ਅਟੈਂਡ ਹੀ ਨਹੀਂ ਕਰਦਾ ਸੀਗਾ। ਇਹ ਜ਼ਰੂਰ ਹੋਇਆ ਸੀ ਕਿ ਉੱਥੇ ਜਿੰਨੀ ਉਹਨਾਂ ਨੂੰ ਪੱਤਰਕਾਰਾਂ ਨੇ ਕਹ ਲਓ ਕੈਨੇਡੀਅਨ ਆਪਣਾ ਆਸਟ੍ਰੇਲੀਅਨ ਪ੍ਰੈਸ ਨੇ ਇਹਨੂੰ ਪੁੱਛਗਿੱਛ ਕੀਤੀ, then ਹੀ ਪ੍ਰੀਟੈਂਡਡ ਕਿ ਮੈਂ ਤਾਂ ਬੜਾ ਸ਼ੌਕਡ ਹਾਂ ਜੀ, ਮੇਰੀ ਵਾਈਫ ਦੇਖੋ ਜੀ, ਮੈਨੂੰ ਤਾਂ ਆਪ ਨਹੀਂ ਪਤਾ। ਤਾਂ ਜਦੋਂ ਉਹਨੂੰ ਪੁੱਛਿਆ ਵੀ ਤੂੰ ਗਿਆ ਕਿਉਂ ਨਹੀਂ ਫਿਰ ਉੱਥੇ, ਜੇ ਤੈਨੂੰ ਜਦੋਂ ਤੇਰੀ ਵਾਈਫ ਗੁੰਮ ਹੋ ਗਈ, ਉਸ ਤੋਂ ਬਾਅਦ ਤੇਰੀ ਵਾਈਫ ਦੀ ਡੈੱਡ ਬੋਡੀ ਮਿਲੀ, ਤੂੰ ਉਸ ਤੋਂ ਬਾਅਦ ਵੀ ਨਹੀਂ ਗਿਆ, ਮਤਲਬ ਉਹਦੇ ਕੋਲ ਉਹਦਾ ਕੋਈ ਜਵਾਬ ਨਹੀਂ ਸੀਗਾ। ਅਤੇ ਫਿਰ ਇਹਦਾ 26 ਨੂੰ ਇਹਦੀ ਬੋਡੀ ਮਿਲਦੀ ਹੈ, 27 ਮੇਰੇ ਖਿਆਲ ਮਾਰਚ ਨੂੰ ਭੋਗ ਸੀਗਾ ravneet kaur ਦਾ। ਤਾਂ ਜਿਹੜੇ ਬੰਦਿਆਂ ਨੇ ਧਰਨੇ ਲਾਏ ਸੀ, ਉਹਨਾਂ ਨੇ ਸਾਡੀ ਬੜੀ ਪ੍ਰੇਸ ਕੀਤੀ ਕਿ ਅਸੀਂ ਮਤਲਬ ਦਿਨ ਰਾਤ ਮਿਹਨਤ ਕੀਤੀ ਇਸ ਕੇਸ ਦੇ ਵਿੱਚ, ਟਰੇਸ ਕੀਤਾ।
ਇਹਦੇ ਮਾਂ ਪਿਓ ਫਿਰ ਜਿਹੜੇ ਜਸਪ੍ਰੀਤ ਦੇ ਸੀ,
ਉਹ ਹਾਂਜੀ, ਉਹ ਆਸਟ੍ਰੇਲੀਆ ਚਲੇ ਗਏ।
ਉਹ ਤਾਂ ਨਹੀਂ ਇਹਦੇ ਚ ਕੋਈ ਸਾਜ਼ਿਸ਼ ਜਾਂ ਕਿਸੇ ਚ ਇਨਵੋਲਵ?
ਨਹੀਂ, ਉਹ ਚ ਇਨਵੋਲਵ ਨਹੀਂ ਸੀਗੇ। ਨਹੀਂ, ਉਹਨਾਂ ਦੀ ਇਨਵੋਲਵ ਨਹੀਂ ਹੈ। ਫਿਲਹਾਲ ਸਾਡੇ ਵੇਲੇ ਤਾਂ ਉਦੋਂ ਕੋਈ ਸਾਹਮਣੇ ਨਹੀਂ ਆਈ। ਹੁੰਦੀ ਤਾਂ ਖੈਰ ਜੇ ਉਹਨਾਂ ਦੀ ਨੌਲੇਜ ਹੁੰਦਾ, ਸ਼ਾਇਦ ਉਹ ਰੋਕ ਵੀ ਦਿੰਦੇ, ਨਾ ਹੋਣ ਦਿੰਦੇ ਉਹ, ਕੋਈ ਉਹਨਾਂ ਦੀ ਨੌਲੇਜ ਹੁੰਦਾ ਤਾਂ, ਕਿਉਂਕਿ ਆਪਣੇ ਬੱਚੇ ਦਾ ਘਰ ਕੋਈ ਬੰਦਾ ਬਰਬਾਦ ਹੁੰਦਾ ਨਹੀਂ ਦੇਖ ਸਕਦਾ, ਹੈ ਨਾ ਇਹ।